ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੇਂ ਵਿਭੂਤ। ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀਤ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਆਦੇਸ ਤਿਸੇ ਆਦੇਸ ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। Japji Sahib ਗੁਰਮਤਿ ਦੇ ਖੋਜੀਆਂ ਦੀ ਦ੍ਰਿਸ਼ਟੀ ਵਿੱਚ ਸਿੱਧਾਂ ਨਾਲ ਹੋਈ ਚਰਚਾ ਹੈ, ਸਿੱਧ ਗੋਸ਼ਟ ਹੈ। ਭਾਵੇਂ ਇਸ 38 ਪੌੜੀਆਂ ਦੇ ਵਿੱਚ ਤੇ ਦੋ ਸ਼ਲੋਕਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬ੍ਰਹਮ ਗਿਆਨ, ਬ੍ਰਹਮ ਦ੍ਰਿਸ਼ਟੀ, ਬ੍ਰਹਮ ਦੀ ਸੂਝ ਸਮਝ ਜਗਤ ਦੇ ਸਾਹਮਣੇ ਰੱਖੀ ਹੈ, ਪਰ ਇਹਦੇ 'ਚ ਉਸ ਵਕਤ ਦੇ ਚੱਲ ਰਹੇ ਇੱਕ ਮੁਖੀ ਸੰਪਰਦਾ ਯੋਗੀਆਂ ਦੇ ਨਾਲ ਹੋਈ ਚਰਚਾ, ਸਵਾਲਾਂ ਦੇ ਜਵਾਬ ਵੀ ਬਕਾਇਦਾ ਤੌਰ ਤੇ ਮਿਲਦੇ ਨੇ। ਜੈਸੇ ਕਿ ਇਹਨਾਂ ਚਾਰ ਪੌੜੀਆਂ ਦੇ ਵਿੱਚ ਕੁਝ ਐਸੀ ਝਲਕ ਮਿਲਦੀ ਹੈ ਤੇ ਇਹਨਾਂ ਚਾਰ ਪੌੜੀਆਂ ਦੇ ਵਿੱਚ ਇੱਕ ਮੂਲ ਪੰਕਤੀ ਚੱਲਦੀ ਹੈ, ਆਦੇਸ ਤਿਸੇ ਆਦੇਸ ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। ਉਹ ਪਰਿਪੂਰਨ ਪ੍ਰਮਾਤਮਾ ਸਭ ਦਾ ਆਦ ਹੈ, ਮੁੱਢ ਹੈ, ਮੂਲ ਹੈ। ਅਨੀਲ ਧੱਬਿਆਂ ਤੋਂ ਰਹਿਤ ਹੈ, ਕਾਲਖ ਤੋਂ ਰਹਿਤ ਹੈ, ਲਿਪਾਇਮਾਨ ਨਹੀਂ। ਅਨਾਦ ਅਨਾਹਤ, ਫਿਰ ਅਗਰ ਕੋਈ ਉਸ ਦਾ ਆਦ ਲੱਭਣ ਦੀ ਕੋਸ਼ਿਸ਼ ਕਰੇ ਤਾਂ ਅਨਆਦ, ਅਨਾਦ, ਅਨਆਦ, ਆਦ ਨਹੀਂ ਉਸ ਦਾ। ਜਗਤ ਦਾ ਆਦ ਹੈ ਪਰ ਉਸ ਦਾ ਕੋਈ ਆਦ ਨਹੀਂ। ਜਗਤ ਦਾ ਮੁੱਢ ਹੈ ਪਰ ਉਸ ਦਾ ਕੋਈ ਮੁੱਢ ਨਹੀਂ। ਸੰਸਾਰ ਦਾ ਉਹ ਮੂਲ ਹੈ ਪਰ ਕੋਈ ਉਸ ਦਾ ਮੂਲ ਲੱਭੇ ਤਾਂ ਫਿਰ ਉਸ ਦਾ ਮੂਲ ਨਹੀਂ ਹੈ। ਇਸ ਵਾਸਤੇ ਕਹਿ ਦਿੱਤਾ ਹੈ ਅਨਆਦ, ਭਾਵ ਜਿਹਦਾ ਕੋਈ ਆਦ ਨਹੀਂ ਹੈ। ਅਨਾਹਤ, ਹੱਤਣ ਤੋਂ ਰਹਿਤ ਹੈ, ਉਸ ਦੀ ਹੱਤਿਆ, ਭਾਵ ਨਾਸ ਤੋਂ ਰਹਿਤ ਹੈ, ਉਹਨੂੰ ਨਾਸ ਨਹੀਂ ਕੀਤਾ ਜਾ ਸਕਦਾ। ਜੁਗ ਜੁਗ ਏਕੋ ਵੇਸ, ਜਿਹਦਾ ਜੁਗਾਂ ਜੁਗਾਂਤਰਾਂ ਦੇ ਵਿੱਚ ਨਿਹਚਲ ਵੇਸ਼ ਹੈ, ਇੱਕ ਰੂਪ ਹੈ ਨਿਰਾਕਾਰ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਐ ਜੋਗੀਓ, ਅਸੀਂ ਉਸੇ ਨੂੰ ਆਦੇਸ਼ ਕਰਦੇ ਹਾਂ। ਆਦੇਸ਼ ਤਿਸੇ ਆਦੇਸ਼, ਉਸ ਨੂੰ ਸਜਦਾ ਹੈ, ਨਮਸਕਾਰ ਹੈ ਸਾਡੀ। ਆਦੇਸ਼ ਹੈ ਕਿਸ ਨੂੰ? ਜੋ ਜਗਤ ਦਾ ਮੁੱਢ ਹੈ ਤੇ ਜਿਹਦਾ ਕੋਈ ਮੁੱਢ ਨਹੀਂ, ਜੋ ਧੱਬਿਆਂ ਤੋਂ ਰਹਿਤ ਹੈ, ਨਾਸ ਤੋਂ ਰਹਿਤ ਹੈ ਤੇ ਜੁਗਾਂ ਜੁਗਾਂਤਰਾਂ ਵਿੱਚ ਜਿਸ ਦਾ ਇੱਕੋ ਵੇਸ ਹੈ। ਉਸ ਦੀ ਪ੍ਰਾਪਤੀ ਦਾ ਸਾਧਨ ਕੀ ਹੈ? ਜੋਗ ਮਤ ਦੇ ਕੁਝ ਚਿੰਨ੍ਹ ਨੇ ਧਾਰਮਿਕ, ਤੇ ਉਹ ਧਾਰਮਿਕ ਚਿੰਨ੍ਹ ਆਪ ਪ੍ਰਭੂ ਪ੍ਰਾਪਤੀ ਦਾ ਸਾਧਨ ਮੰਨਦੇ ਨੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮਝਾਉਣ ਦਾ ਢੰਗ ਇਹ ਹੈ ਕਿ ਅਗਲੇ ਦੀ ਸੰਪਰਦਾ ਤੇ ਉਹਦੇ ਚਿੰਨ੍ਹਾਂ ਦੁਆਰਾ ਹੀ ਉਸ ਨੂੰ ਸੂਝ ਬੂਝ ਕਰਾ ਦੇਣੀ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦੂਰ ਦ੍ਰਿਸ਼ਟੀ, ਜਿਸ ਤੋਂ ਕਿਸੇ ਦੀ ਦਿਲ ਸ਼ਿਕਨੀ ਨਾ ਹੋਵੇ, ਚੋਟ ਨਾ ਪਹੁੰਚੇ। ਜਾਪਦਾ ਜੋਗੀਆਂ ਨੇ ਜਦ ਪ੍ਰਸ਼ਨ ਕੀਤਾ ਹੈ, ਮਹਾਰਾਜ ਤੁਸੀਂ ਕੌਣ? ਤਾਂ ਸਾਹਿਬ ਕਹਿੰਦੇ ਨੇ, ਮੈਂ ਜੋਗੀ। ਪਰ ਕੈਸੇ ਜੋਗੀ ਹੋ? ਤੁਹਾਡੇ ਕੰਨਾਂ ਵਿੱਚ ਮੁੰਦਰਾ ਨਹੀਂ ਹੈ, ਤੁਹਾਡੇ ਹੱਥ ਵਿੱਚ ਖੱਪਰ ਨਹੀਂ ਹੈ, ਤੁਹਾਡੇ ਕੋਲ ਝੋਲੀ ਨਹੀਂ ਹੈ, ਤੁਹਾਡੇ ਪਿੰਡੇ ਤੇ ਸੁਆਹ ਮਲੀ ਹੋਈ ਨਹੀਂ ਹੈ, ਤੁਸੀਂ ਰਾਖ ਨਹੀਂ ਮੱਲੀ, ਤੁਸੀਂ ਖਿੰਤਾ ਨਹੀਂ ਪਹਿਨੀ, ਤੁਸੀਂ ਜੋਗੀਆਂ ਦੀ ਤਰ੍ਹਾਂ ਹੱਥ ਦੇ ਵਿੱਚ ਡੰਡਾ ਨਹੀਂ ਧਾਰਨ ਕੀਤਾ, ਤਾਂ ਫਿਰ ਕਿਸ ਤਰ੍ਹਾਂ ਮੰਨ ਲਈਏ ਕਿ ਤੁਸੀਂ ਜੋਗੀ ਹੋ? ਤਾਂ ਮਹਾਰਾਜ ਕਹਿੰਦੇ ਨੇ ਕਿ ਸਰੀਰ ਨੇ ਇੱਥੇ ਨਾਸ ਹੋ ਜਾਣਾ ਹੈ, ਤਾਂ ਹੁਣ ਤੁਸੀਂ ਦੱਸੋ ਸਰੀਰ ਨੂੰ ਜੋਗੀ ਬਣਾਉਣਾ ਹੈ, ਮਨ ਨੂੰ ਜੋਗੀ ਬਣਾਉਣਾ ਹੈ? ਅਗਰ ਮਨ ਨੂੰ ਜੋਗੀ ਬਣਾਉਣਾ ਹੈ ਤਾਂ ਮੈਂ ਮਨ ਦੇ ਸਾਰੇ ਚਿੰਨ੍ਹ ਧਾਰਨ ਕੀਤੇ ਨੇ। ਅਗਰ ਤੁਸੀਂ ਆਖੋ ਤਨ ਨੂੰ ਜੋਗੀ ਬਣਾਉਣਾ ਹੈ ਤਾਂ ਸ਼ਾਇਦ ਇਹ ਰੂਪ ਰੇਖਾ ਨਾ ਮਿਲੇ। ਤੋ ਸਾਹਿਬ ਦੱਸਦੇ ਨੇ ਅਸੀਂ ਬਕਾਇਦਾ ਮੁੰਦਰਾ ਧਾਰਨ ਕੀਤੀਆਂ ਨੇ। ਮੁੰਦਾ ਸੰਤੋਖ, ਅਸੀਂ ਸੰਤੋਸ਼ ਦੀਆਂ ਮੁੰਦਰਾ ਪਹਿਨੀਆਂ ਨੇ। ਈਸ਼ਵਰ ਪ੍ਰਾਪਤੀ ਦਾ ਮੂਲ ਗੁਣ ਜਗਤ ਗੁਰੂ ਬਾਬਾ ਮੰਨਦੇ ਨੇ ਸੰਤੋਸ਼। ਜੋ ਜਗਤ ਤੋਂ ਹੀ ਨਹੀਂ ਰਜਿਆ, ਮੁਸ਼ਕਿਲ ਹੈ ਕਿ ਉਹਦੇ ਅੰਦਰ ਪ੍ਰਭੂ ਪ੍ਰਾਪਤੀ ਦੀ ਕੋਈ ਚੇਸ਼ਟਾ ਪੈਦਾ ਹੋਵੇ, ਉਮੰਗ ਪੈਦਾ ਹੋਵੇ। ਐਸਾ ਦੇਖਣ ਦੇ ਚ ਆਇਆ, ਜਾਂ ਤੇ ਪ੍ਰਮਾਤਮਾ ਨੂੰ ਉਹ ਮੰਨਦੇ ਨੇ ਜਿਨ੍ਹਾਂ ਨੇ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੈ, ਆਪਣੀ ਕਾਮਨਾ ਦੀ ਪੂਰਤੀ ਕਰਨੀ। ਦੂਜਾ ਧੜਾ ਉਹ ਹੈ ਜੋ ਆਪਣੀ ਕਾਮਨਾ ਦੀ ਪੂਰਤੀ ਲਈ, ਵਾਸ਼ਨਾ ਦੀ ਪੂਰਤੀ ਲਈ ਪ੍ਰਮਾਤਮਾ ਨੂੰ ਇਨਕਾਰ ਕਰਦੇ ਨੇ, ਕਿਉਂਕਿ ਪ੍ਰਮਾਤਮਾ ਬਾਧਾ ਖੜੀ ਕਰ ਦੇਵੇਗਾ।
ਅੰਦਰ ਜੋ ਤ੍ਰਿਸ਼ਨਾ ਹੈ, ਅੰਦਰ ਜੋ ਵਾਸ਼ਨਾ ਹੈ, ਜਿਹਦੀ ਪੂਰਤੀ ਕਰਨੀ ਹੈ, ਈਸ਼ਵਰ ਤੇ ਬਾਧਾ ਖੜੀ ਕਰ ਦੇਵੇਗਾ। ਤੋ ਇਸ ਤਰ੍ਹਾਂ ਦੇ ਮਨੁੱਖ ਈਸ਼ਵਰ ਤੋਂ ਇਨਕਾਰੀ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੈ। ਦੋ ਤਰ੍ਹਾਂ ਦੇ ਮਨੁੱਖ ਅਸੀਂ ਜਗਤ ਦੇ ਵਿੱਚ ਵੇਖਦੇ ਹਾਂ। ਕਮਜ਼ੋਰ ਤਬਕਾ ਆਪਣੀ ਵਾਸ਼ਨਾ ਦੀ ਪੂਰਤੀ ਲਈ ਈਸ਼ਵਰ ਨੂੰ ਮੰਨਦਾ ਹੈ। ਤਾਕਤਵਰ ਤਬਕਾ ਆਪਣੀ ਵਾਸ਼ਨਾ ਦੀ ਪੂਰਤੀ ਲਈ ਈਸ਼ਵਰ ਨੂੰ ਇਨਕਾਰ ਕਰ ਦਿੰਦਾ ਹੈ, ਉਸ ਨੂੰ ਬਲਾਏ ਤਾਕ ਤੇ ਰੱਖ ਦਿੰਦਾ ਹੈ। ਕਮਜ਼ੋਰ ਤੋਂ ਮੁਰਾਦ ਜਿਹਦੇ ਕੋਲ ਧੀਆਂ ਪੁੱਤਰਾਂ ਦਾ ਕੋਈ ਆਸਰਾ ਨਹੀਂ, ਧਨ ਸੰਪਦਾ ਦਾ ਕੋਈ ਆਸਰਾ ਨਹੀਂ, ਪਦ ਪ੍ਰਤਿਸ਼ਠਾ ਦਾ ਕੋਈ ਆਸਰਾ ਨਹੀਂ, ਉਹਦੇ ਲਈ ਹੁਣ ਆਖਰੀ ਸਹਾਰਾ ਹੈ ਈਸ਼ਵਰ। ਵਾਸ਼ਨਾ ਬੜੀ ਪਰਬਲ ਹੈ, ਤ੍ਰਿਸ਼ਨਾ ਬੜੀ ਪਰਬਲ ਹੈ ਔਰ ਉਸ ਦੀ ਪੂਰਤੀ ਕਰਨੀ ਹੈ, ਤਾਂ ਕਿਸ ਤਰ੍ਹਾਂ ਹੋਵੇ? ਤੋ ਕਮਜ਼ੋਰ ਬੰਦਾ ਆਪਣੀ ਵਾਸ਼ਨਾ ਦੀ ਪੂਰਤੀ ਲਈ ਈਸ਼ਵਰ ਨੂੰ ਸਾਧਨ ਬਣਾਉਂਦਾ ਹੈ। ਈਸ਼ਵਰ ਸਾਧਕ ਹੈ ਵਾਸ਼ਨਾ ਦੀ ਪੂਰਤੀ ਲਈ। ਪਰ ਜੋ ਤਾਕਤਵਰ ਬੰਦਾ ਹੈ, ਜਿਸ ਨੇ ਜ਼ਬਰ ਕਰਨਾ ਹੈ, ਲੁੱਟਣਾ ਹੈ, ਦੁਰਾਚਾਰ ਕਰਨਾ ਹੈ, ਹੁਕਮ ਚਲਾਣਾ ਹੈ ਜਬਰਨ, ਤਾਂ ਈਸ਼ਵਰ ਤੇ ਉਸ ਲਈ ਬਾਧਕ ਹੈ, ਉਹ ਫਿਰ ਇਨਕਾਰੀ ਹੋਵੇਗਾ। ਤੋ ਤਾਕਤਵਰ ਈਸ਼ਵਰ ਨੂੰ ਬਾਧਾ ਸਮਝ ਕੇ, ਬਾਧਕ ਸਮਝ ਕੇ ਇਨਕਾਰੀ ਹੋ ਜਾਂਦਾ ਹੈ। ਕਮਜ਼ੋਰ ਈਸ਼ਵਰ ਨੂੰ ਸਾਧਕ ਸਮਝ ਕੇ ਉਸ ਨੂੰ ਮੰਨਦਾ ਹੈ। ਔਰ ਇਹ ਦੋਹਾਂ ਦਾ ਮੰਨਣਾ ਝੂਠ ਹੈ, ਕਿਉਂਕਿ ਦੋਹਾਂ ਦੇ ਅੰਦਰ ਜਿਹੜੀ ਹੈ ਪਰਬਲ ਵਾਸ਼ਨਾ ਹੀ ਹੈ। ਚੰਗੇਜ਼ ਖਾਂ, ਹਲਾਕੂ, ਹਿਟਲਰ ਜੇ ਬਸਤੀਆਂ ਦੀਆਂ ਬਸਤੀਆਂ ਉਜਾੜ ਸਕੇ, ਜੇ 1 ਕਰੋੜ ਮਨੁੱਖਾਂ ਨੂੰ ਹਿਟਲਰ ਕਤਲ ਕਰ ਸਕਿਆ, ਤਾਂ ਇਹ ਸਭ ਕੁਝ ਤਾਂ ਹੀ ਹੋ ਸਕਦਾ ਹੈ ਕਿ ਈਸ਼ਵਰ ਦੀ ਹੋਂਦ ਨੂੰ ਇੱਕ ਪਾਸੇ ਰੱਖ ਦਿੱਤਾ ਜਾਏ। ਭਾਵੇਂ ਈਸ਼ਵਰ ਨੂੰ ਇੱਕ ਪਾਸੇ ਰੱਖਣਾ ਬੜੀ ਔਖੀ ਗੱਲ ਹੈ, ਪਰ ਕਮ ਸੇ ਕਮ ਮਨ ਤੋਂ ਤੇ ਉਸ ਨੂੰ ਇੱਕ ਪਾਸੇ ਰੱਖਿਆ ਹੀ ਜਾ ਸਕਦਾ ਹੈ। ਆਪਣੀ ਸੋਚਣ ਸ਼ਕਤੀ ਤੋਂ ਉਸ ਨੂੰ ਇੱਕ ਪਾਸੇ ਰੱਖਿਆ ਜਾ ਸਕਦਾ ਹੈ। ਤੋ ਤਾਕਤਵਰ ਬੰਦੇ ਨੇ ਜਦ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੁੰਦੀ ਹੈ, ਤਾਂ ਫਿਰ ਉਹ ਈਸ਼ਵਰ ਨੂੰ ਬਾਧਾ ਸਮਝ ਕੇ ਇਨਕਾਰ ਕਰ ਛੱਡਦਾ ਹੈ। ਤਾਂ ਹੀ ਉਹ ਖੂਨ ਖਰਾਬਾ ਕਰ ਸਕਦਾ ਹੈ। ਈਸ਼ਵਰ ਦਾ ਮਤਲਬ ਦਇਆ, ਈਸ਼ਵਰ ਦਾ ਮਤਲਬ ਸੰਤੋਸ਼, ਈਸ਼ਵਰ ਦਾ ਮਤਲਬ ਹਲੇਮੀ, ਈਸ਼ਵਰ ਦਾ ਮਤਲਬ ਸਦਾਚਾਰ, ਈਸ਼ਵਰ ਦਾ ਮਤਲਬ ਹੈ ਭਾਈਚਾਰਾ ਔਰ ਈਸ਼ਵਰ ਦਾ ਮਤਲਬ ਹੈ ਨਿਰਵੈਰ ਬਿਰਤੀਆਂ। ਤੇ ਜੇ ਇਹ ਸਭ ਕੁਝ ਹੈ, ਤਾਂ ਫਿਰ ਹਿਟਲਰ ਆਪਣੀ ਵਾਸ਼ਨਾ ਦੀ ਪੂਰਤੀ ਕਰ ਨਹੀਂ ਸਕਦਾ। ਚੰਗੇਜ਼ ਖਾਂ ਤੇ ਹਲਾਕੂ ਦਾ ਅੱਗੇ ਚੱਲਣਾ ਬਹੁਤ ਔਖਾ ਹੋਵੇਗਾ। ਜਾਂ ਇਸ ਤਰ੍ਹਾਂ ਦੀ ਫਿਤਰਤ ਦੇ ਜੋ ਮਨੁੱਖ ਹੋਏ ਨੇ ਸਾਰੀ ਦੁਨੀਆ ਦੇ ਵਿੱਚ, ਕੰਸ, ਰਾਵਣ ਇਤਿਆਦਿ, ਅਗਰ ਉਹ ਈਸ਼ਵਰ ਦੀ ਹੋਂਦ ਨੂੰ ਸਾਹਮਣੇ ਰੱਖ ਦੇਣ ਤਾਂ ਮੁਸ਼ਕਿਲ ਹੈ ਉਹ ਆਪਣੀ ਵਾਸ਼ਨਾ ਦੀ ਪੂਰਤੀ ਕਰ ਸਕਣ, ਫਿਰ ਔਖੀ ਗੱਲ ਹੈ।
ਤੋ ਤਾਕਤਵਰ ਬੰਦਾ, ਚਾਹੇ ਉਹਦੇ ਕੋਲ ਇਲਮ ਦੀ ਤਾਕਤ ਹੈ, ਧਨ ਦੀ ਤਾਕਤ ਹੈ, ਸਰੀਰ ਦੀ ਤਾਕਤ ਹੈ, ਪਦ ਪ੍ਰਤਿਸ਼ਠਾ ਦੀ ਤਾਕਤ ਹੈ, ਕਿਸੇ ਵੀ ਪੱਖ ਦੀ ਜੋ ਤਾਕਤ ਹੈ ਔਰ ਉਸਨੇ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੈ, ਤੋ ਈਸ਼ਵਰ ਤੇ ਇੱਕ ਦੀਵਾਰ ਹੈ, ਦੀਵਾਰ ਗਿਰਾਣੀ ਪਏਗੀ, ਈਸ਼ਵਰ ਤੇ ਬਾਧਾ ਹੈ। ਤੋ ਜੈਸੇ ਜੈਸੇ ਇਲਮ ਜਗਤ ਦੇ ਚ ਵਧਿਆ ਹੈ, ਜੈਸੇ ਜੈਸੀ ਬੈਰੂਨੀ ਪਦਾਰਥ ਦੀ ਤਾਕਤ ਮਨੁੱਖ ਦੇ ਕੋਲ ਵਧੀ ਹੈ, ਵੈਸੇ ਵੈਸੇ ਮਨੁੱਖ ਈਸ਼ਵਰ ਨੂੰ ਬਾਧਾ ਸਮਝ ਕੇ ਇਨਕਾਰੀ ਹੁੰਦਾ ਗਿਆ ਹੈ। ਔਰ ਅੱਜ ਐਲਾਨੀਆ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੈ। ਸੰਸਾਰ ਦੇ ਇਤਿਹਾਸ ਦੇ ਵਿੱਚ ਐਸਾ ਪਹਿਲੀ ਦਫਾ ਹੋਇਆ ਹੈ ਕਿ ਅੱਧੀ ਮਨੁੱਖਤਾ ਬਿਲਕੁਲ ਨਾਸਤਿਕ ਹੋਵੇ, ਜਿਹਦੇ ਅੰਦਰ ਕੋਈ ਆਸਥਾ ਨਹੀਂ, ਜਿਹਦੇ ਅੰਦਰ ਪ੍ਰਮਾਤਮਾ ਦਾ ਕੋਈ ਯਕੀਨ ਨਹੀਂ, ਕੋਈ ਭਰੋਸਾ ਨਹੀਂ। ਕਾਰਨ ਬਾਧਾ ਸਮਝਦੇ ਨੇ। ਅਗਰ ਈਸ਼ਵਰ ਹੈ ਤਾਂ ਫਿਰ ਦਇਆ ਚਾਹੀਦੀ ਹੈ, ਅਗਰ ਈਸ਼ਵਰ ਹੈ ਤਾਂ ਫਿਰ ਇਨਸਾਫ ਚਾਹੀਦਾ ਹੈ, ਈਸ਼ਵਰ ਹੈ ਤਾਂ ਫਿਰ ਭਾਈਚਾਰਾ, ਹਲੇਮੀ, ਅਗਰ ਈਸ਼ਵਰ ਹੈ ਤਾਂ ਸਾਰਿਆਂ ਦੇ ਪੈਰਾਂ ਦੀ ਖਾਕ ਬਣਨਾ ਹੈ, ਅਗਰ ਈਸ਼ਵਰ ਹੈ ਤਾਂ ਸਾਰਿਆਂ ਨੂੰ ਗਲਵਕੜੀ ਨਾਲ ਲਾਣਾ ਹੈ। ਫਿਰ 1 ਕਰੋੜ ਬੰਦਿਆਂ ਨੂੰ ਕੌਣ ਕਤਲ ਕਰੇਗਾ? ਫਿਰ ਬਸਤੀਆਂ ਦੀ ਬਸਤੀਆਂ ਕੌਣ ਜਲਾਵੇਗਾ? ਫਿਰ ਬੰਬ ਕੌਣ ਸੁੱਟੇਗਾ? ਫਿਰ ਕਬਰਿਸਤਾਨ ਕੌਣ ਬਣਾਵੇਗਾ? ਬਸਤੀਆਂ ਨੂੰ ਫਿਰ ਕੌਣ ਉਜਾੜੇਗਾ? ਇਹ ਤਾਂ ਹੀ ਹੋ ਸਕਦਾ ਹੈ ਕਿ ਈਸ਼ਵਰ ਨੂੰ ਇਨਕਾਰ ਕੀਤਾ ਜਾਏ। ਤੋ ਕਰੀਬਨ ਕਰੀਬਨ ਜਿਨ੍ਹਾਂ ਨੇ ਈਸ਼ਵਰ ਨੂੰ ਇਨਕਾਰ ਕੀਤਾ ਹੈ, ਲਾਜ਼ਮੀ ਹੈ ਉਹ ਕਿਸੇ ਨਾ ਕਿਸੇ ਪੱਖ ਤੋਂ ਤਾਕਤਵਰ ਸਨ, ਚਾਹੇ ਧਨ ਦੇ ਪੱਖ ਤੋਂ, ਚਾਹੇ ਪ੍ਰਤਿਸ਼ਠਾ ਦੇ ਪੱਖ ਤੋਂ, ਚਾਹੇ ਗਿਆਨ ਤੇ ਇਲਮ ਦੇ ਪੱਖ ਤੋਂ ਜ਼ਰੂਰ ਹੋਣੇ ਨੇ। ਔਰ ਤਾਕਤਵਰ ਨੂੰ ਈਸ਼ਵਰ ਐਸਾ ਦਿਖਾਈ ਦਿੰਦਾ ਹੈ ਕਿ ਇਹ ਮੇਰੀ ਵਾਸ਼ਨਾ ਦੀ ਪੂਰਤੀ ਨਹੀਂ ਹੋਣ ਦੇਗਾ, ਇਹ ਤੇ ਦੀਵਾਰ ਹੈ, ਇਹ ਤੇ ਬਾਧਕ ਹੈ, ਇਹਨੂੰ ਇੱਕ ਪਾਸੇ ਰੱਖੋ। ਕਮਜ਼ੋਰ ਹੈ ਵਿਚਾਰਾ, ਨਿਮਾਣਾ ਹੈ, ਨਿਤਾਣਾ ਹੈ, ਜ਼ਾਤ ਕਰਕੇ ਨੀਵਾਂ ਹੈ, ਪਾਤ ਕਰਕੇ ਨੀਵਾਂ ਹੈ, ਧਨ ਕਰਕੇ ਹੀਣਾ ਹੈ, ਪਦ ਪ੍ਰਤਿਸ਼ਠਾ ਹੀ ਕੋਈ ਨਹੀਂ, ਰੰਗ ਰੂਪ ਕਰਕੇ ਹੀਣਾ ਹੈ, ਐਸਾ ਮਨੁੱਖ ਹੈ। ਹੁਣ ਇਹਨੇ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੈ, ਜਗਤ ਦੇ ਚ ਉਸਨੂੰ ਕੋਈ ਸਹਾਰਾ ਨਹੀਂ ਦਿਖਾਈ ਦਿੰਦਾ, ਤਾਂ ਫਿਰ ਸਹਾਰਾ ਹੈ ਕੌਣ? ਈਸ਼ਵਰ। ਪਰ ਈਸ਼ਵਰ ਸਹਾਰਾ ਕਿਹੜੀ ਗੱਲ ਦਾ? ਵਾਸ਼ਨਾ ਦੀ ਪੂਰਤੀ ਕਰਨੀ ਹੈ। ਤੋ ਕਮਜ਼ੋਰ ਲਈ ਈਸ਼ਵਰ ਵਾਸ਼ਨਾ ਦੀ ਪੂਰਤੀ ਕਰਨ ਦਾ ਇੱਕ ਸਾਧਨ ਹੈ ਔਰ ਤਾਕਤਵਰ ਲਈ ਆਪਣੀ ਵਾਸ਼ਨਾ ਦੀ ਪੂਰਤੀ ਕਰਨ ਲਈ ਪ੍ਰਮਾਤਮਾ ਬਾਧਕ ਹੈ। ਇੱਕ ਇਨਕਾਰੀ ਹੈ, ਇੱਕ ਮੰਨਦਾ ਹੈ, ਪਰ ਦੋਹਾਂ ਦਾ ਮੂਲ ਆਧਾਰ ਵਾਸ਼ਨਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਪੌੜੀ 'ਚ ਫਰਮਾਨ ਪਏ ਕਰ ਰਹੇ ਨੇ ਕਿ ਧਰਮ ਦੀ ਬੁਨਿਆਦ ਖੜੀ ਹੈ ਸੰਤੋਸ਼ ਤੇ, ਵਾਸ਼ਨਾ ਤੇ ਨਹੀਂ।
ਚਾਹੇ ਉਹ ਵਾਸ਼ਨਾ ਤਾਕਤਵਰ ਦੀ ਹੋਵੇਗੀ ਤਾਂ ਉਹ ਈਸ਼ਵਰ ਨੂੰ ਇੱਕ ਪਾਸੇ ਰੱਖ ਦੇਗਾ, ਔਰ ਅਗਰ ਕਮਜ਼ੋਰ ਦੀ ਹੋਵੇਗਾ ਤਾਂ ਫਿਰ ਉਹ ਆਪਣੀ ਵਾਸ਼ਨਾ ਨਾਲ ਹੀ ਜੁੜਿਆ ਰਹੇਗਾ, ਈਸ਼ਵਰ ਨਾਲ ਨਹੀਂ ਜੁੜ ਸਕੇਗਾ, ਪਰਮਾਤਮਾ ਨਾਲ ਨਹੀਂ ਜੁੜ ਸਕੇਗਾ। ਤਾਂ ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਮੁੰਦਾ ਸੰਤੋਖ, ਅਸੀਂ ਮੁੰਦਰਾ ਪਹਿਨ ਰੱਖੀਆਂ ਨੇ, ਕਿਹੜੀਆਂ? ਸੰਤੋਸ਼ ਦੀਆਂ। ਜੋ ਕੁਝ ਹੈ ਜੈਸਾ ਹੈ ਸਭ ਠੀਕ, ਸੰਤੋਖ। ਆਪਣੀ ਪ੍ਰਾਲਬਧ ਤੇ ਭਰੋਸਾ ਹੈ, ਆਪਣੇ ਭਾਗ ਤੇ ਹੀ ਭਰੋਸਾ ਹੈ, ਔਰ ਸੰਤੋਸ਼ੀ ਮਨੁੱਖ ਤੇ ਹਰ ਹਾਲਤ ਵਿੱਚ ਪ੍ਰਸੰਨ ਰਹਿ ਸਕਦਾ ਹੈ। ਤ੍ਰਿਸ਼ਨਾਲੂ ਹਰ ਹਾਲਤ ਵਿੱਚ ਪ੍ਰਸੰਨ ਨਹੀਂ ਰਹਿ ਸਕਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਇਹ ਪਰਿਪੂਰਨ ਪ੍ਰਮਾਤਮਾ, ਅਗਰ ਭੁੱਖ ਵੀ ਆਈ ਹੈ, ਕੋਈ ਦੁੱਖ ਵੀ ਆਇਆ ਹੈ, ਤਾਂ ਮੈਂ ਇਹਨੂੰ ਵੀ ਤੇਰੀ ਦਾਤ ਸਮਝਿਆ ਔਰ ਪ੍ਰਸੰਨ ਰਿਹਾ, ਖੁਸ਼ ਰਿਹਾ। ਸੰਤੋਸ਼ੀ ਮਨੁੱਖ ਹਰ ਹਾਲਤ ਵਿੱਚ ਖੁਸ਼ ਹੈ, ਹਰ ਹਾਲਤ ਵਿੱਚ ਪ੍ਰਸੰਨ ਹੈ। ਤ੍ਰਿਸ਼ਨਾਲੂ ਮਨੁੱਖ ਹਰ ਹਾਲਤ ਵਿੱਚ ਚਿੜਚਿੜਾ ਰਹੇਗਾ, ਦੁਖੀ ਰਹੇਗਾ, ਬੇਚੈਨ ਰਹੇਗਾ। ਤੋ ਧਰਮ ਦਾ ਮੂਲ ਗੁਣ ਹੈ ਸੰਤੋਸ਼। ਸੰਤੋਸ਼ ਹੈ ਤੇ ਸਿਮਰਨ ਹੋ ਸਕੇਗਾ। ਤ੍ਰਿਸ਼ਨਾਲੂ ਨੇ ਸੰਸਾਰ ਦਾ ਸਿਮਰਨ ਕਰਨਾ ਹੈ, ਸੰਤੋਸ਼ੀ ਨੇ ਨਿਰੰਕਾਰ ਦਾ ਸਿਮਰਨ ਕਰਨਾ ਹੈ। ਜੋ ਪ੍ਰਭੂ ਦੇ ਚਿੰਤਨ ਦੇ ਵਿੱਚ ਡੁੱਬਿਆ ਹੋਇਆ ਹੈ, ਲੀਨ ਹੈ, ਤਾਂ ਇੱਕ ਗੱਲ ਸਪਸ਼ਟ ਹੋ ਗਈ, ਸੰਤੋਸ਼ੀ ਹੈ। ਜੋ ਜਗਤ ਦੇ ਵਿੱਚ ਲੀਨ ਹੈ, ਡੁੱਬ ਗਿਆ ਹੈ, ਸਬੂਤ ਹੈ, ਤ੍ਰਿਸ਼ਨਾਲੂ ਹੈ। ਤਾਂ ਮਹਾਰਾਜ ਕਹਿੰਦੇ ਨੇ, ਮੈਂ ਆਪਣੇ ਦੋਹਾਂ ਕੰਦਰਾਂ ਨੂੰ, ਕੰਨਾਂ ਨੂੰ, ਸਵਰਨ ਸ਼ਕਤੀ ਨੂੰ ਮੁੰਦਰਾ ਪਹਿਨਾਈਆਂ ਨੇ ਸੰਤੋਸ਼ ਦੀਆਂ। ਮੁੰਦਾ ਸੰਤੋਖ ਸਰਮ ਪਤ ਝੋਲੀ। ਪਤ ਸ਼ਬਦ ਐਸਾ ਹੈ ਜਿਹਦੇ ਵਿਆਕਰਣ ਅਨੁਸਾਰ ਕਈ ਅਰਥ ਨੇ। ਪਤ, ਪਾਤਰ, ਭਾਂਡਾ। ਪੱਤ, ਪੱਤਾ, ਦਰਖਤ ਦਾ ਪੱਤਾ। ਫਿਰ ਪੱਤ ਪੰਜਾਬੀ ਮੁਹਾਵਰੇ 'ਚ ਇਹਦਾ ਅਰਥ ਹੈ ਇੱਜ਼ਤ, ਆਬਰੂ। ਪੱਤ, ਇੱਜ਼ਤ, ਆਬਰੂ। ਇੱਥੇ ਜੋ ਪੱਤ ਸ਼ਬਦ ਆਇਆ ਹੈ, ਜਿਹਦੇ ਤੱਤੇ ਥੱਲੇ ਔਂਕੜ ਹੈ, ਇੱਕ ਵਚਨ ਹੈ, ਮਤਲਬ ਪਾਤਰ, ਭਾਂਡਾ। ਤੋ ਮਹਾਰਾਜ ਕਹਿੰਦੇ ਨੇ ਅਸੀਂ ਸੰਤੋਸ਼ ਦੀਆਂ ਮੁੰਦਰਾ ਪਹਿਨੀਆਂ ਨੇ, ਪਰ ਪੱਤਰ ਸਾਡੇ ਹੱਥ ਦੇ ਵਿੱਚ ਕਿਹੜਾ ਹੈ, ਭਾਂਡਾ ਕਿਹੜਾ ਹੈ? ਜੋਗੀ ਘਰ ਘਰ ਦੇ ਵਿੱਚ ਭਿਕਸ਼ਾ ਮੰਗਦਾ ਹੈ, ਉਹਦੇ ਹੱਥ 'ਚ ਖੱਪਰ ਹੁੰਦਾ ਹੈ ਤੇ ਖੱਪਰ ਦੇ ਵਿੱਚ ਮਿਲੀ ਹੋਈ ਭਿਕਸ਼ਾ ਨੂੰ ਉਹ ਝੋਲੀ ਦੇ ਵਿੱਚ ਪਾ ਲੈਂਦਾ ਹੈ। ਸਾਹਿਬ ਕਹਿੰਦੇ ਨੇ ਸਰਮ ਪਤ, ਮੇਰੇ ਕੋਲ ਭਾਂਡਾ ਹੈ ਮਿਹਨਤ ਦਾ, ਸ਼ਰਮ, ਮਿਹਨਤ।
ਮੇਰੀ ਕਿਰਤ ਨਾਲ, ਮੇਰੀ ਮਿਹਨਤ ਨਾਲ ਜੋ ਕੁਝ ਮੈਨੂੰ ਪ੍ਰਾਪਤ ਹੋ ਜਾਏ, ਬਸ ਇਹੀ ਮੇਰਾ ਭਾਂਡਾ ਹੈ, ਉਸੇ 'ਚ ਹੀ ਮੈਂ ਖੁਸ਼ ਹਾਂ, ਉਸੇ 'ਚ ਹੀ ਮੈਂ ਪ੍ਰਸੰਨ ਹਾਂ। ਔਰ ਮੇਰੀ ਝੋਲੀ ਕੀ ਹੈ? ਮਿਹਨਤ। ਮੇਰਾ ਭਾਂਡਾ ਕੀ ਹੈ? ਮਿਹਨਤ। ਮਿਹਨਤ ਕਰਕੇ ਜੋ ਮੇਰੀ ਝੋਲੀ 'ਚ ਪੈ ਗਿਆ, ਮਿਹਨਤ ਕਰਕੇ ਜੋ ਕੁਝ ਮੈਨੂੰ ਪ੍ਰਾਪਤ ਹੋ ਗਿਆ, ਮੈਂ ਇਸੇ ਵਿੱਚ ਹੀ ਪ੍ਰਸੰਨ ਹਾਂ, ਮੈਂ ਇਸੇ 'ਚ ਹੀ ਖੁਸ਼ ਹਾਂ। ਮੈਨੂੰ ਦਰ ਦਰ ਮੰਗਣ ਦੀ ਲੋੜ ਨਹੀਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਮੰਗਤ ਮਾਨ ਨਾ ਪਾਇਆ। ਮੰਗਦਿਆਂ ਮਾਣ ਪ੍ਰਤਿਸ਼ਠਾ ਮਨੁੱਖ ਦੀ ਨਾਸ ਹੁੰਦੀ ਏ, ਅਣਖ ਮਨੁੱਖ ਦੀ ਜੋ ਹੈ ਥੱਲੇ ਚਲੀ ਜਾਂਦੀ ਏ। ਪੰਡਤ ਗੁਲਾਬ ਸਿੰਘ ਜੀ ਮਹਾਰਾਜ ਦਾ ਕਹਿਣਾ, ਤਬ ਲਗ ਗੁਣ ਔਰ ਗਰਬਤਾ ਜਬ ਲਗ ਕਹੇ ਨਾ ਦੇ, ਦੇ ਕਹੇ ਤੋ ਖੇ ਸਭ ਗੁਣ ਗੌਰਵ ਪਿੱਠ ਦੇ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਭਿਕਸ਼ੂ ਨਹੀਂ, ਮੈਂ ਦਰ ਦਰ ਮੰਗਣ ਦੀ ਕਿਰਿਆ ਦੇ ਵਿੱਚ ਯਕੀਨ ਨਹੀਂ ਰੱਖਦਾ। ਮੇਰੇ ਹੱਥ ਦੇ ਵਿੱਚ ਮਿਹਨਤ ਦੀ ਝੋਲੀ ਹੈ, ਮਿਹਨਤ ਦਾ ਭਾਂਡਾ ਹੈ, ਔਰ ਇਸ ਮਿਹਨਤ ਦੇ ਭਾਂਡੇ ਵਿੱਚ ਜੋ ਕੁਝ ਪੈ ਜਾਏ ਉਸੇ ਤੇ ਹੀ ਮੈਂ ਸੰਤੁਸ਼ਟ ਹਾਂ। ਧਿਆਨ ਕੀ ਕਰੇ ਵਿਭੂਤ। ਜੋਗੀ ਲੋਕ ਆਪਣੇ ਪਿੰਡੇ ਤੇ ਰਾਖ ਮਲ ਲੈਂਦੇ ਨੇ, ਸੁਆਹ ਮਲ ਲੈਂਦੇ ਨੇ, ਕਹਿੰਦੇ ਨੇ ਇਸ ਨਾਲ ਖਲੜੀ ਸਖਤ ਹੋ ਜਾਂਦੀ ਏ ਔਰ ਸਰਦੀ ਤੇ ਗਰਮੀ ਦਾ ਇਹ ਰਾਖ ਬਹੁਤ ਵੱਡੇ ਪੱਧਰ ਤੇ ਬਚਾਓ ਕਰਦੀ ਏ ਤੇ ਪਿੰਡੇ ਵਿੱਚ ਜੂਆਂ ਵੀ ਨਹੀਂ ਪੈਣ ਦਿੰਦੀ, ਹੋਰ ਵੀ ਕਈ ਤਰ੍ਹਾਂ ਦੇ ਰੋਗਾਂ ਤੋਂ ਵੀ ਇਹ ਰਾਖ ਬਚਾਉਂਦੀ ਏ। ਮਹਾਰਾਜ ਕਹਿੰਦੇ ਨੇ ਮੈਂ ਧਿਆਨ ਦੀ ਵਿਭੂਤ ਲਾਈ ਏ। ਧਿਆਨ ਕੀ ਕਰੇ ਵਿਭੂਤ। ਅਸੀਂ ਵਿਭੂਤੀ ਕੀਤੀ ਏ ਕਿਹੜੀ? ਧਿਆਨ ਦੀ। ਪ੍ਰਭੂ ਦੇ ਵਿੱਚ ਜਿਹੜਾ ਧਿਆਨ ਜੋੜਿਆ ਹੈ, ਈਸ਼ਵਰ ਦੇ ਵਿੱਚ ਜਿਹੜੀ ਸੁਰਤ ਜੋੜੀ ਹੈ, ਔਰ ਸੁਰਤ ਜਿਹੜੀ ਈਸ਼ਵਰ ਦੇ ਜੋੜੀ ਹੈ, ਸੁਰਤ ਦੀ ਧਿਆਨ ਦੀ ਜੋ ਵਿਭੂਤ ਲਾਈ ਹੈ, ਸਾਨੂੰ ਕੋਈ ਰੋਗ ਨਹੀਂ ਲੱਗਦਾ, ਸਾਨੂੰ ਕੋਈ ਸੰਤਾਪ ਨਹੀਂ ਲੱਗਦਾ, ਸਾਨੂੰ ਸਰਦੀ ਆਲਸੀ ਨਹੀਂ ਬਣਾਉਂਦੀ, ਸਾਨੂੰ ਗਰਮੀ ਬੇਚੈਨ ਨਹੀਂ ਕਰਦੀ। ਅਸੀਂ ਇਸ ਤਰ੍ਹਾਂ ਦੀ ਰਾਖ ਆਪਣੇ ਤਨ ਦੇ ਉੱਤੇ ਮਲੀ ਹੋਈ ਹੈ। ਜੋਗੀ ਲੋਕ ਤਨ ਦੇ ਉੱਤੇ ਖਿੰਤਾ ਪਹਿਨਦੇ ਨੇ, ਹੱਥ ਦੇ ਵਿੱਚ ਇੱਕ ਡੰਡਾ ਰੱਖਦੇ ਨੇ ਤੇ ਜੋਗੀਆਂ ਨੇ ਈਸ਼ਵਰ ਪ੍ਰਾਪਤੀ ਦੀਆਂ ਆਪਣੀਆਂ ਕੁਝ ਯੁਕਤੀਆਂ ਤੇ ਉਕਤੀਆਂ ਵੀ ਮੰਨੀਆਂ ਹੋਈਆਂ ਨੇ। ਉਸ ਪ੍ਰਕਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਵਾਕ, ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀਤ। ਅਸੀਂ ਖਿੰਤਾ ਪਹਿਨੀਏ ਕਾਲ ਦੀ, ਮੌਤ ਦੀ। ਮੌਤ ਦਾ ਚਿੰਤਨ ਹੈ, ਮੌਤ ਦੀ ਖਿੰਤਾ ਪਹਿਨੀਏ, ਮੌਤ ਹਰ ਵਕਤ ਯਾਦ ਹੈ। ਕੁਆਰੀ ਕਾਇਆ ਜੁਗਤ, ਤੇ ਸਾਡੀ ਜੁਗਤੀ ਕੀ ਹੈ? ਕਾਇਆ ਨੂੰ ਕੋਰਾ ਰੱਖਣਾ, ਕੁਆਰਾ ਕੋਰਾ। ਪੰਜਾਬੀ ਚ ਕੋਰਾ ਲਫ਼ਜ਼ ਹੈ, ਹਿੰਦੀ ਦੇ ਵਿੱਚ, ਸੰਸਕ੍ਰਿਤ ਦੇ ਵਿੱਚ ਕੁਆਰਾ ਲਫ਼ਜ਼ ਹੈ, ਮਤਲਬ ਸਾਫ਼ ਸੁਥਰਾ, ਪਵਿੱਤਰ, ਬੇਦਾਗ। ਮਹਾਰਾਜ ਫਰਮਾਨ ਕਰਦੇ ਨੇ, ਕਾਇਆ ਨੂੰ ਕੋਰਾ ਰੱਖਣਾ, ਬੇਦਾਗ ਰੱਖਣਾ, ਪਵਿੱਤਰ ਰੱਖਣਾ, ਇਹ ਸਾਡੀ ਜੋਗ ਦੀ ਜੁਗਤੀ ਹੈ। ਔਰ ਹਰ ਵਕਤ ਮੌਤ ਦਾ ਹੀ ਚਿੰਤਨ ਕਰਨਾ, ਮਾਨੋ ਇਹ ਅਸੀਂ ਖਿੰਤਾ ਪਹਿਨ ਕੇ ਰੱਖੀ ਹੈ। ਦੇਖਣ ਦੇ ਚ ਆਇਆ, ਦੋ ਤਰ੍ਹਾਂ ਦੀ ਸਾਧਨਾ ਜਗਤ ਦੇ ਵਿੱਚ ਪ੍ਰਚਲਿਤ ਹੋਈ ਹੈ। ਇੱਕ ਉਹ ਬਸ ਜੀਵਨ ਨੂੰ ਹੀ ਚੇਤੇ ਰੱਖੋ, ਇੱਕ ਉਹ ਮੌਤ ਨੂੰ ਚੇਤੇ ਰੱਖੋ। ਅਸੀਂ ਦੇਖਦੇ ਹਾਂ ਸ਼੍ਰੀ ਕ੍ਰਿਸ਼ਨ ਦੇ ਮੰਦਰ ਦੇ ਵਿੱਚ ਰੌਣਕ ਹੈ, ਗੀਤ ਹੈ, ਸੰਗੀਤ ਹੈ, ਨਿਰਤ ਹੈ, ਬਾਂਸਰੀ ਵਾਦਨ ਹੈ, ਸਿਤਾਰ ਹੈ। ਇਹ ਸਭ ਜੀਵਨ ਹੈ। ਰਾਗ ਰੰਗ ਜੀਵਨ ਹੈ, ਖੁਸ਼ੀ ਖੇੜਾ ਜੀਵਨ ਹੈ, ਨਿਰਤ ਗੀਤ ਜੀਵਨ ਹੈ। ਪਰ ਮਹਾਤਮਾ ਬੁੱਧ ਦੇ ਮੰਦਰ ਦੇ ਵਿੱਚ ਖਾਮੋਸ਼ੀ ਹੈ, ਚੁੱਪੀ ਹੈ, ਬਿਲਕੁਲ ਚੁੱਪੀ, ਬਿਲਕੁਲ ਖਾਮੋਸ਼ੀ। ਉੱਥੇ ਧਿਆਨ ਸਾਧਨਾ ਹੈ। ਦਰਅਸਲ ਸ੍ਰੀ ਕ੍ਰਿਸ਼ਨ ਜੀਵਨ ਦੇ ਵਿੱਚ ਡੁੱਬੇ ਔਰ ਇਤਨੇ ਗਹਿਰੇ ਡੁੱਬੇ ਕਿ ਜੀਵਨ ਤੋਂ ਪਾਰ ਚਲੇ ਗਏ ਪਰਮ ਜੀਵਨ ਦੇ ਵਿੱਚ। ਤੋ ਜੀਵਨ ਦੇ ਵਿੱਚ ਡੁੱਬਣਾ ਰਾਗ ਰੰਗ ਦੇ ਵਿੱਚ ਡੁੱਬਣਾ ਹੈ, ਜੀਵਨ ਦੇ ਵਿੱਚ ਡੁੱਬਣਾ ਸੰਸਾਰ ਦੇ ਵਿੱਚ ਡੁੱਬਣਾ ਹੈ। ਲੇਕਿਨ ਮਹਾਤਮਾ ਬੁੱਧ ਮੌਤ ਦੇ ਵਿੱਚ ਡੁੱਬੇ। ਮੁਰਝਾਏ ਹੋਏ ਫੁੱਲ ਨੂੰ ਵੇਖ ਕੇ, ਇੱਕ ਬਿਰਧ ਨੂੰ ਵੇਖ ਕੇ, ਇੱਕ ਲਾਸ਼ ਨੂੰ ਵੇਖ ਕੇ ਹਿਰਦੇ ਨੂੰ ਆਘਾਤ ਪਹੁੰਚਿਆ, ਚੋਟ ਪਹੁੰਚੀ ਔਰ ਆਪ ਮਹਿਲ ਮਾੜੀਆਂ ਨੂੰ ਛੱਡ ਕੇ ਗੋਸ਼ਾ ਤਨਹਾਈ 'ਚ ਚਲੇ ਗਏ, ਬਿਆਬਾਨ ਜੰਗਲਾਂ ਦੇ ਚਲੇ ਗਏ, ਮੌਤ ਦਾ ਚਿੰਤਨ ਕਰਦੇ ਰਹੇ, ਮੌਤ ਦੇ ਵਿੱਚ ਡੁੱਬੇ ਔਰ ਮੌਤ ਦੇ ਵਿੱਚ ਐਸੇ ਡੁੱਬੇ ਕਿ ਅੰਮ੍ਰਿਤ ਬਣ ਗਏ। ਜੀਵਨ ਦੇ ਵਿੱਚ ਐਸੇ ਡੁੱਬੇ ਸ੍ਰੀ ਕ੍ਰਿਸ਼ਨ ਕਿ ਪਰਮ ਜੀਵਨ ਹੋ ਗਏ। ਇਹ ਦੋ ਦੁਆਰ ਨੇ, ਜਾਂ ਜੀਵਨ ਦੇ ਵਿੱਚ ਡੁਬਕੀ ਮਾਰ ਕੇ ਕੋਈ ਪਰਮ ਜੀਵਨ ਨੂੰ ਉਪਲਬਧ ਹੋਵੇ, ਜਾਂ ਮੌਤ ਦੇ ਵਿੱਚ ਕੋਈ ਡੁੱਬੀ ਮਾਰ ਕੇ ਮੌਤ ਤੋਂ ਪਰਾ ਚਲਿਆ ਜਾਏ, ਅੰਮ੍ਰਿਤ ਤੱਤ ਨੂੰ ਪ੍ਰਾਪਤ ਹੋ ਜਾਏ। ਤੋ ਦੇਖਣ ਦੇ ਚ ਆਇਆ ਸ੍ਰੀ ਕ੍ਰਿਸ਼ਨ ਦੇ ਹੋਂਠਾਂ ਤੇ ਬਾਂਸਰੀ ਹੈ, ਨਿਰਤ ਹੈ। ਇਹ ਸੁਪਨੇ 'ਚ ਵੀ ਅਸੀਂ ਮਹਾਤਮਾ ਬੁੱਧ ਨਾਲ ਜੋੜ ਨਹੀਂ ਸਕਦੇ। ਉਹ ਖਾਮੋਸ਼ ਨੇ, ਚੁੱਪ। ਮੁਰਦਾ ਤੇ ਖਾਮੋਸ਼ ਹੁੰਦਾ ਹੈ, ਲਾਸ਼ ਤੇ ਖਾਮੋਸ਼ ਹੁੰਦੀ ਹੈ, ਮੌਤ ਤੇ ਇੱਕ ਖਾਮੋਸ਼ੀ ਦਾ ਨਾਂ ਹੈ। ਕਿਸੇ ਘਰ ਦੇ 'ਚ ਕੋਈ ਮੌਤ ਹੋ ਜਾਏ, ਖਾਮੋਸ਼ੀ ਛਾ ਜਾਂਦੀ ਹੈ, ਪਰ ਕਿਸੇ ਘਰ ਦੇ 'ਚ ਕੋਈ ਆਨੰਦ ਵਿਆਹ ਹੈ ਤਾਂ ਰਾਗ ਰੰਗ ਦੀਆਂ ਮਹਿਫਲਾਂ ਸਜ ਜਾਂਦੀਆਂ ਨੇ। ਸ਼ੋਰ ਸ਼ਰਾਬਾ, ਜਿਸ ਘਰ ਦੇ 'ਚ ਬਹੁਤ ਸ਼ੋਰ ਸ਼ਰਾਬਾ ਹੈ ਔਰ ਕਹਿ ਕੇ ਨੇ, ਸਮਝ ਲੈਣਾ ਕੋਈ ਖੁਸ਼ੀ ਹੈ, ਕੋਈ ਵਿਆਹ ਹੈ। ਪਰ ਜਿੱਥੇ ਬਿਲਕੁਲ ਖਾਮੋਸ਼ੀ ਤਾਰੀ ਹੈ, ਹੋਂਠ ਬੰਦ, ਸਮਝ ਲੋ ਕੋਈ ਮੌਤ ਹੈ। ਤੋ ਮਹਾਤਮਾ ਬੁੱਧ ਖਾਮੋਸ਼ ਨੇ, ਬੋਧ ਭਿਕਸ਼ੂ ਖਾਮੋਸ਼ ਨੇ, ਲਾਸ਼ ਤੇ ਮੌਤ ਦੀ ਮੂਰਤੀ ਬਣੇ ਹੋਏ ਨੇ, ਪਰ ਮੌਤ ਦੇ ਚ ਇਤਨੇ ਗਹਿਰੇ ਡੁੱਬੇ, ਇਤਨੇ ਗਹਿਰੇ ਡੁੱਬੇ ਕਿ ਮੌਤ ਤੋਂ ਪਰੇ ਚਲੇ ਗਏ।
ਜੀਵਨ ਦੇ ਵਿੱਚ ਇਤਨੇ ਗਹਿਰੇ ਡੁੱਬੇ, ਇਤਨਾ ਗਹਿਰਾ ਅਧਿਐਨ ਕੀਤਾ ਜੀਵਨ ਦਾ ਕਿ ਇਸ ਜੀਵਨ ਤੋਂ ਪਰੇ ਚਲੇ ਗਏ ਸ੍ਰੀ ਕ੍ਰਿਸ਼ਨ। ਜਿੱਥੇ ਤੱਕ ਗੁਰੂ ਨਾਨਕ ਦਰਸ਼ਨ ਦਾ ਸਵਾਲ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀਵਨ ਦੇ ਵਿੱਚ ਵੀ ਡੁੱਬਣਾ ਕਹਿੰਦੇ ਨੇ, ਮੌਤ ਦੇ ਵਿੱਚ ਵੀ ਡੁੱਬਣਾ ਕਹਿੰਦੇ ਨੇ, ਕਿਉਂਕਿ ਜੀਵਨ ਇੱਕ ਨਹੀਂ। ਅਗਰ ਕੋਈ ਬੰਦਾ ਇਹ ਆਖੇ ਮੈਂ ਸਿਰਫ ਮੌਤ ਹਾਂ, ਜਨਮ ਨਹੀਂ ਹਾਂ, ਝੂਠ ਬੋਲਦਾ ਹੈ। ਜਨਮ ਹੋਇਆ ਹੈ, ਜੀਵਨ ਹੈ। ਤੇ ਕੋਈ ਇਹ ਆਖੇ ਮੈਂ ਤੇ ਸਿਰਫ ਜੀਵਨ ਹਾਂ, ਮੌਤ ਨਹੀਂ, ਇਹ ਵੀ ਅਧੂਰੀ ਗੱਲ ਹੋਵੇਗੀ। ਮਨੁੱਖ ਜੀਵਨ ਹੈ, ਮਨੁੱਖ ਮੌਤ ਹੈ, ਜ਼ਿੰਦਗੀ ਜਨਮ ਹੈ, ਜ਼ਿੰਦਗੀ ਮੌਤ ਹੈ, ਤਾਂ ਫਿਰ ਡੁੱਬਣਾ ਦੋਹਾਂ ਦੇ ਚ ਹੈ। ਤਾਂ ਮਹਾਰਾਜ ਕਹਿੰਦੇ ਨੇ ਮਿਹਨਤ ਕਰਨੀ ਹੈ, ਮਿਹਨਤ ਦੀ ਮੇਰੇ ਕੋਲ ਝੋਲੀ ਹੈ, ਕਿਰਤ ਕਰਨੀ ਹੈ, ਸੰਸਾਰ ਦੇ ਡੁੱਬਣਾ ਹੈ। ਗੁਰੂ ਨਾਨਕ ਨੇ ਕਿਰਤ ਕੀਤੀ, ਮੋਦੀ ਖਾਨਾ ਚਲਾਇਆ, ਖੇਤੀਬਾੜੀ ਕੀਤੀ, ਆਪ ਦੇ ਪੁੱਤਰ ਹੋਏ, ਸੰਤਾਨ ਹੋਈ, ਪਰਿਵਾਰ ਹੋਇਆ, ਪਰਿਵਾਰ ਨੂੰ ਗਲਵਕੜੀ ਚਲਾਇਆ। ਔਰ ਇਹ ਸੰਦੇਸ਼ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਜੀਵਨ ਦੇ ਵਿੱਚ ਡੁੱਬਣਾ ਹੈ। ਰਬਾਬ ਕੋਲ ਹੈ, ਗੀਤ ਸੰਗੀਤ ਦੀ ਦੁਨੀਆ ਗੁਰੂ ਨਾਨਕ ਦੇ ਕੋਲ ਹੈ, ਰਾਗ ਰੰਗ ਦੀ ਦੁਨੀਆ ਸਤਿਗੁਰੂ ਦੇਵ ਜੀ ਮਹਾਰਾਜ ਆਪਣੇ ਨਾਲ ਰੱਖਦੇ ਨੇ ਮਰਦਾਨੇ ਨੂੰ। ਤੋ ਪਾਤਸ਼ਾਹ ਜੀਵਨ ਦੇ ਵਿੱਚ ਵੀ ਡੁੱਬੇ, ਪਰ ਪਾਤਸ਼ਾਹ ਮੌਤ ਦੇ ਵਿੱਚ ਵੀ ਡੁੱਬੇ। ਆਪ ਦਾ ਉਪਦੇਸ਼, ਪਹਿਲਾ ਮਰਨ ਕਬੂਲ, ਜੀਵਨ ਕੀ ਛੜ ਆਸ, ਹੋਏ ਸਭਨ ਕੀ ਰੇਨੁਕਾ, ਤੋ ਆਓ ਹਮਾਰੇ ਪਾਸ। ਦਾਰਸ਼ਨਿਕ ਲੋਕਾਂ ਦਾ ਐਸਾ ਖਿਆਲ ਹੈ ਤੇ ਇਹ ਦ੍ਰਿਸ਼ਟੀ ਪੜ੍ਹਦਿਆਂ ਪੜ੍ਹਦਿਆਂ ਬਣ ਜਾਂਦੀ ਅਕਸਰ ਕਿ ਜਦ ਸਿਰਫ ਜੀਵਨ ਦੇ 'ਚ ਹੀ ਡੁੱਬੇ, ਰਾਗ ਰੰਗ ਦੇ 'ਚ ਹੀ ਡੁੱਬੇ, ਤਾਂ ਹਿੰਦੁਸਤਾਨ ਦੇ ਸਨਾਤਨ ਮੰਦਰ ਰਾਗ ਰੰਗ ਦੇ ਅਖਾੜੇ ਬਣ ਗਏ। ਹੋਇਆ ਕੀ ਕਿ ਦੂਰ ਦੂਰ ਤੋਂ ਡਾਕੂਆਂ ਦੇ ਮੂੰਹ ਦੇ 'ਚ ਪਾਣੀ ਆਇਆ ਔਰ ਉਹਨਾਂ ਨੇ ਇਹਨਾਂ ਰਾਗ ਰੰਗ ਦੀਆਂ ਮਹਿਫਲਾਂ ਨੂੰ ਰੱਜ ਕੇ ਬਰਬਾਦ ਕੀਤਾ, ਲੁੱਟਿਆ। ਔਰ ਸਿਰਫ ਰਾਗ ਰੰਗ ਹੀ ਸੀ, ਸਿਰਫ ਜੀਵਨ ਸੀ, ਤਾਂ ਕਿਸੇ ਹੱਦ ਤੱਕ ਦੇਵਦਾਸੀਆਂ ਦੇ ਅਖਾੜੇ ਬਣ ਗਏ। ਇਹ ਅਸਥਾਨ ਔਰ ਜੀਵਨ ਦੇ ਵਿੱਚ ਡੁੱਬ ਕੇ ਦਰਅਸਲ ਉਹ ਦੁਰਾਚਾਰ ਦੀ ਦੁਨੀਆ ਦੇ ਡੁੱਬ ਗਏ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿਣਾ ਪਿਆ, ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਪਰ ਜੋ ਮੌਤ ਦੇ ਵਿੱਚ ਡੁੱਬੇ, ਬਿਲਕੁਲ ਚੁੱਪ ਹੋ ਗਏ, ਖਾਮੋਸ਼ ਹੋ ਗਏ, ਬੋਲਣਾ ਨਹੀਂ, ਹਰਕਤ ਨਹੀਂ ਕਰਨੀ, ਉਸ ਦਾ ਅੰਜਾਮ ਇਹ ਹੋਇਆ ਕਿ ਦੇਸ਼ 2000 ਸਾਲ ਤੱਕ ਗੁਲਾਮ ਰਹਿ ਗਿਆ। ਕੁਝ ਕਰਨਾ ਹੀ ਨਹੀਂ, ਖਾਮੋਸ਼, ਚੁੱਪ, ਕਿਸੇ ਨੂੰ ਰੋਕਣਾ ਹੀ ਨਹੀਂ, ਕੁਝ ਕਿਰਤ ਹੀ ਨਹੀਂ ਕਰਨੀ, ਕੁਝ ਕਹਿਣਾ ਹੀ ਨਹੀਂ, ਮੂੰਹੋਂ ਕੁਝ ਬੋਲਣਾ ਹੀ ਨਹੀਂ, ਸਿਰਫ ਧਿਆਨ ਸਾਧਨਾ। ਤਾਂ ਇਤਨਾ ਇਹ ਮਹਾਨ ਵੱਡਾ ਦੇਸ਼ ਗੁਲਾਮ ਹੋ ਕੇ ਰਹਿ ਗਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਨ ਕੀਤਾ, ਡੁੱਬਣਾ ਜੀਵਨ ਦੇ ਚ ਵੀ ਹੈ, ਡੁੱਬਣਾ ਮੌਤ ਦੇ ਚ ਵੀ ਹੈ, ਕਿਉਂਕਿ ਅਸੀਂ ਸਿਰਫ ਜੀਵਨ ਨਹੀਂ ਮੌਤ ਹਾਂ, ਅਸੀਂ ਸਿਰਫ ਮੌਤ ਨਹੀਂ ਜੀਵਨ ਹਾਂ। ਤੋ ਮਹਾਰਾਜ ਕਹਿੰਦੇ ਨੇ ਮਿਹਨਤ ਵੀ ਕਰਨੀ ਹੈ, ਉਦਮ ਵੀ ਕਰਨਾ ਹੈ, ਪੁਰਸ਼ਾਰਥ ਵੀ ਕਰਨਾ ਹੈ, ਰਾਗ ਰੰਗ ਦੀ ਮਹਿਫਿਲ ਵੀ ਸਜਾਣੀ ਹੈ। ਜਦ ਕਿ ਅਸੀਂ ਦੇਖਦੇ ਹਾਂ ਗੁਰਦੁਆਰੇ ਦੀ ਸਾਧਨਾ ਜੋ ਪਰਿਪੂਰਨ ਪ੍ਰਮਾਤਮਾ ਦੀ ਪ੍ਰਾਪਤੀ ਦੀ ਸਾਧਨਾ ਹੈ ਕੀਰਤਨ, ਰਾਗ ਰੰਗ ਦੀ ਮਹਿਫਿਲ, ਤੇ ਆਪ ਦਾ ਉਪਦੇਸ਼ ਵੀ ਹੈ, ਨਾਨਕ ਭਉਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ। ਪਰ ਇਸ ਗੀਤ ਸੰਗੀਤ ਦੀ ਮਹਿਫਿਲ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੌਤ ਦਾ ਚਿੰਤਨ ਰੱਖੀਂ, ਖਾਮੋਸ਼ੀ ਅੰਦਰ ਦੀ ਭੁੱਲ ਨਾ ਜਾਈਂ, ਸਮਾਧੀ ਅੰਦਰ ਦੀ ਭੁੱਲ ਨਾ ਜਾਈਂ। ਇਸ ਵਾਸਤੇ ਆਪ ਮੌਤ ਦੇ ਵਿੱਚ ਵੀ ਡੁੱਬਣਾ ਸਿਖਾਉਂਦੇ ਨੇ ਔਰ ਉਪਦੇਸ਼ ਕਰਦੇ ਨੇ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਏ ਸਭਨ ਕੀ ਰੇਨੁਕਾ ਤੋ ਆਓ ਹਮਾਰੇ ਪਾਸ। ਪਰ ਇਤਨਾ ਮੌਤ ਦੇ ਚ ਨਾ ਡੁੱਬੀ ਕਿ ਜੀਵਨ ਨੂੰ ਭੁੱਲ ਜਾਏ। ਇਸ ਵਾਸਤੇ ਆਪ ਦੂਜਾ ਉਪਦੇਸ਼ ਕਰਦੇ ਨੇ, ਉਦਮ ਕਰੇਂਦਿਆਂ ਜੀਵ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਵਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਤੋ ਗੱਲ ਇਹ ਅਧੂਰੀ ਹੋਵੇਗੀ ਅਗਰ ਕੋਈ ਆਖੇ ਮੈਂ ਜੰਮਿਆ ਹਾਂ, ਮੈਂ ਮਰਨਾ ਥੋੜੀ ਹੈ। ਔਰ ਇਹ ਵੀ ਅਧੂਰੀ ਗੱਲ ਹੋਵੇਗੀ ਕੋਈ ਆਖੇ ਮੈਂ ਮਰਨਾ ਤੇ ਹੈ ਪਰ ਮੈਂ ਜੰਮਿਆ ਥੋੜੀ ਹਾਂ। ਤੂੰ ਜੰਮਿਆ ਹੀ ਨਹੀਂ ਤੇ ਮਰਨਾ ਕਿੱਥੋਂ? ਤੂੰ ਮਰਦਾ ਹੀ ਨਹੀਂ ਤਾਂ ਫਿਰ ਜੰਮਿਆ ਕਿੱਥੋਂ? ਜਨਮ ਤੇ ਮਰਨ ਇਹ ਤੇ ਇੱਕ ਦਰਿਆ ਦੇ ਦੋ ਕਿਨਾਰੇ ਨੇ ਔਰ ਜੁੜੇ ਹੋਏ ਨੇ। ਇਹ ਤੇ ਜੀਵਨ ਰੂਪੀ ਧਾਰਾ ਦੇ ਨਾਲ ਜਨਮ ਤੇ ਮਰਨ ਜੁੜਿਆ ਹੋਇਆ ਹੈ। ਡੁੱਬਣਾ ਹੈ ਜੀਵਨ ਦੇ ਕਿਨਾਰੇ, ਡੁੱਬਣਾ ਹੈ ਮੌਤ ਦੇ ਕਿਨਾਰੇ, ਤਾਂ ਕਿ ਦੋਹਾਂ ਦੀ ਅਸਲੀਅਤ ਦਾ ਪਤਾ ਚਲੇ। ਜੋ ਜੀਵਨ ਵਿੱਚ ਡੁੱਬਦਾ ਹੈ ਉਹ ਪਰਮ ਜੀਵਨ ਨੂੰ ਪ੍ਰਾਪਤ ਕਰ ਲੈਂਦਾ ਹੈ, ਔਰ ਜੋ ਮੌਤ ਦੇ ਵਿੱਚ ਡੁੱਬਦਾ ਹੈ ਉਹ ਮੌਤ ਤੋਂ ਪਰੇ ਹੋ ਜਾਂਦਾ ਹੈ, ਉਹ ਅਕਾਲ ਦੇ ਵਿੱਚ ਲੀਨ ਹੋ ਜਾਂਦਾ ਹੈ, ਕਾਲ ਤੋਂ ਪਰੇ ਉੱਠ ਜਾਂਦਾ ਹੈ। ਤਾਂ ਸਾਹਿਬ ਕਹਿੰਦੇ ਨੇ ਅਸੀਂ ਖਿੰਤਾ ਪਹਿਨ ਰੱਖੀ ਹੈ ਮੌਤ ਦੀ, ਪਰ ਇੱਥੇ ਸਵਾਲ ਖੜਾ ਹੋਵੇਗਾ, ਜੇ ਮੌਤ ਦੀ ਖਿੰਤਾ ਪਹਿਨ ਰੱਖੀ ਹੈ ਤਾਂ ਫਿਰ ਮਿਹਨਤ ਦੀ ਝੋਲੀ ਦੀ ਕੀ ਲੋੜ ਪੈ ਗਈ, ਫਿਰ ਉਦਮ ਪੁਰਸ਼ਾਰਥ ਦੇ ਭਾਂਡੇ ਦੀ ਕੀ ਲੋੜ ਪੈ ਗਈ? ਪਰ ਇੱਥੋਂ ਖਿਆਲ ਦਰਸਾ ਦਿੱਤਾ ਜੀਵਨ ਵੀ ਹੈ ਸਾਡੇ ਕੋਲ, ਤੋ ਜੀਵਨ ਦੇ ਵਿੱਚ ਵੀ ਡੁੱਬਣਾ ਹੈ। ਤੋ ਜੀਵਨ ਦੇ ਤੇ ਤਾਂ ਡੁੱਬਿਆ ਜਾ ਸਕਦਾ ਕੋਈ ਮਿਹਨਤ ਕਰੇ, ਭੱਜ ਦੌੜ ਕਰੇ, ਕਿਰਤ ਕਰੇ ਔਰ ਪਰਿਵਾਰ ਦੀ ਦੇਖ ਰੇਖ ਕਰੇ, ਤਾਂ ਹੀ ਜੀਵਨ ਦੇ ਵਿੱਚ ਡੁੱਬਿਆ ਜਾ ਸਕਦਾ ਹੈ ਔਰ ਮੌਤ ਦਾ ਚਿੰਤਨ ਕਰੇ। ਤੋ ਸਾਹਿਬ ਕਹਿੰਦੇ ਨੇ ਇਹਨਾਂ ਦੋਹਾਂ ਦੇ ਵਿੱਚ ਡੁੱਬਣਾ ਹੈ, ਕਿਉਂਕਿ ਦੋਵੇਂ ਸਾਡੇ ਕੋਲ ਨੇ। ਹਰ ਮਨੁੱਖ ਦੇ ਕੋਲ ਜੀਵਨ ਵੀ ਹੈ, ਹਰ ਮਨੁੱਖ ਦੇ ਕੋਲ ਮੌਤ ਵੀ ਹੈ। ਐ ਬੰਦੇ ਜੀਵਨ ਦੇ ਵਿੱਚ ਡੁੱਬ ਔਰ ਮੌਤ ਦੇ ਵਿੱਚ ਡੁੱਬ, ਤਾਂ ਕਿ ਦੋਹਾਂ ਤੋਂ ਪਰੇ ਉੱਠ, ਜਨਮ ਮਰਨ ਤੋਂ ਉੱਚਾ ਉੱਠ ਜਾਏਗਾ, ਜੀਵਨ ਤੇ ਮੌਤ ਤੋਂ ਉੱਚਾ ਉੱਠ ਜਾਏਗਾ। ਮਹਾਰਾਜ ਫਰਮਾਨ ਕਰਦੇ ਨੇ ਅਸੀਂ ਖਿੰਤਾ ਪਹਿਨ ਰੱਖੀਏ ਕਾਲ ਦੀ, ਔਰ ਸਾਡੀ ਜੋਗ ਦੀ ਜੁਗਤੀ ਇਹ ਹੈ ਕਿ ਕਾਇਆ ਨੂੰ ਕੁਆਰਾ ਰੱਖਣਾ, ਪਵਿੱਤਰ ਰੱਖਣਾ, ਬੇਦਾਗ ਰੱਖਣਾ, ਹੱਥਾਂ ਨਾਲ ਕੋਈ ਗਲਤ ਕਰਨਾ ਨਹੀਂ, ਰਸਨਾ ਨਾਲ ਕੋਈ ਗਲਤ ਬੋਲਣਾ ਨਹੀਂ, ਅੱਖਾਂ ਨਾਲ ਕੁਝ ਗਲਤ ਵੇਖਣਾ ਨਹੀਂ, ਕਾਇਆ ਨੂੰ ਬਿਲਕੁਲ ਕੁਆਰਾ ਰੱਖਣਾ ਹੈ, ਕੋਰਾ ਰੱਖਣਾ ਹੈ। ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਸਾਡੇ ਹੱਥ ਦੇ ਵਿੱਚ ਡੰਡਾ ਕਿਹੜਾ ਹੈ? ਜੋਗੀ ਲੋਕ ਰੱਖਦੇ ਨੇ। ਮਹਾਰਾਜ ਕਹਿੰਦੇ ਰੱਬੀ ਵਿਸ਼ਵਾਸ ਦਾ ਡੰਡਾ ਸਾਡੇ ਕੋਲ ਹੈ, ਇਹੀ ਸਾਡੀ ਹਿਫਾਜ਼ਤ ਕਰਦਾ ਹੈ।
ਤਰ੍ਹਾਂ ਤਰ੍ਹਾਂ ਦੇ ਵਿਕਾਰਾਂ ਤੋਂ ਸਾਡੀ ਹਿਫਾਜ਼ਤ ਕਰਦਾ ਹੈ ਭਰੋਸਾ, ਵਿਸ਼ਵਾਸ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਯੋਗੀਆਂ ਵਿੱਚ ਸਭ ਤੋਂ ਵੱਡਾ ਪੰਥ ਹੈ ਆਈ ਪੰਥ, ਜੋ ਯੋਗੀਆਂ ਦੇ 12 ਹੀ ਪੰਥਾਂ ਨੂੰ ਮੰਨਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੇਰਾ ਪੰਥ ਆਈ ਪੰਥ ਹੈ, ਪਰ ਮੈਂ ਸਿਰਫ 12 ਪੰਥਾਂ ਨੂੰ ਨਹੀਂ ਮੰਨਦਾ, ਬਲਕਿ ਆਈ ਪੰਥੀ ਸਗਲ ਜਮਾਤੀ। ਸੰਸਾਰ ਦੇ ਵਿੱਚ ਜਿਤਨੀਆਂ ਜਮਾਤਾਂ ਨੇ, ਸੰਸਾਰ ਦੇ ਵਿੱਚ ਜਿਤਨੇ ਪੰਥ ਨੇ, ਮੈਂ ਸਾਰਿਆਂ ਨੂੰ ਹੀ ਮੰਨਦਾ ਔਰ ਸਾਰਿਆਂ ਦੀ ਇੱਕ ਜਮਾਤ ਸਮਝਦਾ। ਇੱਕ ਜਮਾਤ ਵਿੱਚ ਬੈਠੇ ਨੇ ਸਾਰੇ, ਇੱਕ ਪਾਠਸ਼ਾਲਾ ਦੇ ਸਾਰੇ ਬੈਠੇ ਨੇ, ਸਾਰਿਆਂ ਦੇ ਨਾਲ ਸਾਂਝੀ ਵਾਲਤਾ ਹੈ। ਮੈਂ ਸਿਰਫ 12 ਪੰਥਾਂ ਨਾਲ ਸੰਬੰਧ ਨਹੀਂ ਜੋੜਦਾ, ਮੈਂ ਜਗਤ ਦੇ ਤਮਾਮ ਪੰਥਾਂ ਦੇ ਨਾਲ ਸੰਬੰਧ ਜੋੜਦਾ, ਸਾਰਿਆਂ ਦੇ ਨਾਲ ਚੱਲਦਾ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ। ਇਹ ਮੇਰਾ ਆਈ ਪੰਥ ਹੈ। ਆਈ ਪੰਥੀ ਸਗਲ ਜਮਾਤੀ, ਤਮਾਮ ਜਮਾਤਾਂ ਦੇ ਨਾਲ ਰਹਿਣਾ, ਇਹ ਮੇਰਾ ਆਈ ਪੰਥ ਹੈ। ਮਨ ਜੀਤੇ ਜਗ ਜੀਤ, ਤੇ ਮੈਂ ਜਗਤ ਦੀ ਜਿੱਤ ਮਨ ਨੂੰ ਜਿੱਤਣ ਦੇ ਨਾਲ ਮੰਨਦਾ, ਨਾ ਕਿ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਵਿੱਚ ਜਗਤ ਦੀ ਜਿੱਤ ਮੰਨਦਾ। ਮਨ ਨੂੰ ਜਿੱਤਣ ਨਾਲ ਮੈਂ ਜਗਤ ਦੀ ਜਿੱਤ ਮੰਨਦਾ। ਤੇ ਮੇਰਾ ਉਸ ਪਰਿਪੂਰਨ ਪ੍ਰਮਾਤਮਾ ਦੇ ਅੱਗੋਂ ਆਦੇਸ਼ ਹੈ, ਆਦੇਸ਼ ਤਿਸੇ ਆਦੇਸ਼। ਕਿਸ ਨੂੰ ਆਦੇਸ਼? ਆਦ ਅਨੀਲ ਅਨਾਦ ਅਨਾਹਦ, ਜੁਗ ਜੁਗ ਏਕੋ ਵੇਸ, ਜੋ ਸਭ ਦਾ ਮੁੱਢ ਹੈ ਤੇ ਜਿਸ ਦਾ ਕੋਈ ਮੁੱਢ ਨਹੀਂ, ਜੋ ਧੱਬਿਆਂ ਤੋਂ ਰਹਿਤ ਹੈ, ਨਾਸ ਤੋਂ ਰਹਿਤ ਹੈ, ਤੇ ਜੁਗਾਂ ਜੁਗਾਂਤਰਾਂ ਦੇ ਵਿੱਚ ਜਿਸ ਦਾ ਇੱਕੋ ਹੀ ਵੇਸ ਹੈ, ਉਸ ਨੂੰ ਹੀ ਬਾਰੰਬਾਰ ਆਦੇਸ਼ ਹੈ, ਉਸੇ ਨੂੰ ਹੀ ਬਾਰੰਬਾਰ ਸਜਦਾ ਹੈ।